ਇੰਨਾ ਨਿਕੰਮਾ ਮੁੱਖ ਮੰਤਰੀ
ਬਜ਼ਟ ਪੇਸ਼ ਕੀਤਾ।
ਪੰਜਾਬ ਦੇ ਨਹੀਂ, ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ। ਮੈਂ ਤਾਂ ਇੰਨਾ ਨਿਕੰਮਾ ਮੁੱਖ ਮੰਤਰੀ ਹੈ, ਇਹਨੂੰ ਨਾ ਬਜਟ ਪਤਾ ਹੈ, ਨਾ ਬੋਲਣ ਦਾ ਤਰੀਕਾ ਪਤਾ ਹੈ। ਮੈਨੂੰ ਲੱਗਦਾ ਸ਼ਰਮ ਆਉਂਦੀ ਹੈ ਕਹਿੰਦੇ ਕਿ ਸਾਡਾ ਮੁੱਖ ਮੰਤਰੀ ਹੈ।
ਅਸੈਂਬਲੀ ਦੀ ਮਰਿਆਦਾ ਅਸੈਂਬਲੀ ਦੀ ਮਰਿਆਦਾ ਦਾ ਨਹੀਂ ਪਤਾ।
ਤੇ ਮੈਂ ਹੈ ਨਾ ਅਸੈਂਬਲੀ ਦੀ ਮਰਿਆਦਾ ਦਾ ਪਤਾ, ਨਾ ਅਸੈਂਬਲੀ ਵਿੱਚ ਪ੍ਰੋਟੋਕਾਲ ਦਾ ਪਤਾ ਹੈ। ਆਹ ਬਜਟ ਪੇਸ਼ ਕੀਤਾ ਹੈ, ਤੁਸੀਂ ਹੈਰਾਨ ਰਹਿ ਜਾਓਗੇ। ਦੋ ਲੱਖ ਕਰੋੜ ਦਾ ਇਹਨਾਂ ਨੇ ਬਜਟ ਪੇਸ਼ ਕੀਤਾ ਜੀ, ਕਹਿੰਦੇ ਦੋ ਲੱਖ ਕਰੋੜ ਦਾ। ਮੈਂ ਮੋਟੀਆਂ-ਮੋਟੀਆਂ ਗੱਲ ਦਾ ਪੁੱਛਣਾ ਚਾਹਣਾ ਹੈ, ਇਸ ਬਜਟ ਵਿੱਚ ਉਹਨਾਂ ਨੇ ਜਦੋਂ ਕਹਿੰਦੇ ਹੁੰਦੇ ਸੀ, ਜਦੋਂ ਵੋਟਾਂ ਮਿਲੀਆਂ, ਕਹਿੰਦੇ ਹਜ਼ਾਰ ਰੁਪਇਆ ਹਰ ਔਰਤ ਨੂੰ ਦੇਵਾਂਗੇ। ਅੱਜ ਮੈਨੂੰ ਲੱਗਦਾ ਦੂਜਾ ਬਜਟ ਹੋ ਗਿਆ, ਮੈਂਸ਼ਨ ਹੀ ਹੈ ਨਹੀਂ, ਤੀਜਾ ਮੈਂਸ਼ਨ ਹੀ ਹੈ ਨਹੀਂ। ਮੁਲਾਜ਼ਮਾਂ ਨੂੰ ਇਹਨਾਂ ਨੇ ਕਿਹਾ ਸੀ ਓਲਡ ਪੈਨਸ਼ਨ ਬਹਾਲ ਕਰਾਂਗੇ, ਇਹਦਾ ਜ਼ਿਕਰ ਹੀ ਹੈ ਨਹੀਂ। ਦੋ ਲੱਖ ਕਰੋੜ ਤੋਂ ਰੋਜ਼ ਕਹਿੰਦਾ ਮੈਂ ਨੌਜਵਾਨਾਂ ਦੀ ਅਸੀਂ ਕਰਾਂਗੇ, ਨੌਜਵਾਨਾਂ ਵਾਸਤੇ।
ਤਿੰਨ ਹਜ਼ਾਰ
ਤੁਸੀਂ ਦੇਖੋ ਪੂਰੇ ਬਜਟ ਵਿੱਚ ਇਕਾਹਠ ਕਰੋੜ, ਦੋ ਲੱਖ ਕਰੋੜ ਵਿੱਚੋਂ ਇਕਾਹਠ ਕਰੋੜ ਹੀ ਫॉर ਯੂਥ ਹੈ, ਇਕਾਹਠ ਕਰੋੜ। ਦੂਜੀ ਗੱਲ ਕਹਿੰਦਾ ਪੰਜਾਬ 'ਚ ਇੰਡਸਟਰੀ ਲੈ ਕੇ ਆਉਣੀ ਹੈ, ਇੰਡਸਟਰੀ ਕਹਿੰਦਾ। ਜਦੋਂ ਜਾਂਦੇ ਆ ਬੰਬੇ, ਉਦੋਂ ਜਾ ਕੇ ਕਹਿੰਦੇ ਸਾਡੇ ਦੇਖੋ, ਸਾਡੇ ਫੋਰ ਲੇਨ ਸੜਕਾਂ ਦੇਖੋ, ਸਾਡੇ ਏਅਰਪੋਰਟ ਦੇਖੋ, ਸਾਡੇ ਪਾਵਰ ਸਰਪਲਸ। ਐਂ ਤਾਂ ਦੱਸਦਾ ਨਹੀਂ ਕਿ ਬਾਦਲ ਸਾਹਿਬ ਨੇ ਬਣਾਇਆ। ਤੇ ਇਨਸੈਂਟਿਵ, ਇਨਸੈਂਟਿਵ ਦੇਖੋ ਹੁਣ ਜਿਹਨੂੰ ਲੈ ਕੇ ਆਉਣਾ ਇੱਥੇ ਕਿੰਨਾ ਰੱਖਿਆ ਬਜਟ ਵਿੱਚ, ਅਗਲੇ ਸਾਲ ਵਿੱਚ ਪੰਜਾਹ ਕਰੋੜ ਰੱਖਿਆ ਇੰਡਸਟਰੀਅਲ ਇਨਸੈਂਟਿਵ ਵਾਸਤੇ, ਇਕੱਲਾ ਪੰਜਾਹ ਕਰੋੜ। ਕਿਹੜਾ ਆਊਗਾ ਇੱਥੇ ਤੁਹਾਡੇ ਕੋਲੇ? ਇੱਕ ਤਾਂ ਇਹਦੀ ਸ਼ਕਲ ਦੇਖ ਕੇ ਨਹੀਂ ਕਿਸੇ ਨੇ ਆਉਣਾ ਹੈ, ਇੱਕ ਇਹਦੇ ਬਿਹੇਵੀਅਰ ਦੇਖ ਕੇ ਨਹੀਂ ਆਉਣਾ, ਇੱਕ ਜਾਇਜ਼ੀ ਹਾਲਾਤ ਲਾਅ ਐਂਡ ਆਰਡਰ ਦੀ ਸਥਿਤੀ ਕੋਈ ਆਉਣਾ ਨਹੀਂ। ਪੰਜਾਹ ਕਰੋੜ। ਦੂਜੀ ਗੱਲ ਜਿਹੜੀ ਸਭ ਤੋਂ ਮਾੜੀ ਹੈ, ਦੇਖੋ ਆਪਣੇ ਹੜ੍ਹ ਆਏ, ਕਰੋੜਾਂ ਰੁਪਏ ਦੇ ਨੁਕਸਾਨ ਹੋਇਆ, ਇੱਕ ਰੁਪਿਆ ਮੁਆਵਜ਼ਾ ਨਹੀਂ। ਆਪਣਾ ਜਿਹੜੇ ਨਰਮੇ ਦੀ ਸੁੰਡੀ ਪੈ ਕੇ ਤਬਾਹ ਹੋ ਗਿਆ, ਇੱਕ ਰੁਪਿਆ ਮੁਆਵਜ਼ਾ ਨਹੀਂ। ਗੜੇ ਪੈ ਗਏ, ਇੱਕ ਰੁਪਿਆ ਨਹੀਂ। ਮੈਂ ਹੁਣੀ ਕੱਲ੍ਹ ਹੀ ਪਰਸੋਂ ਕੱਲ੍ਹ ਗਿਆ ਸੀ, ਇੱਥੇ ਗੜੇ ਪਏ ਆ ਬਠਿੰਡੇ ਤੋਂ ਲੈ ਕੇ ਮੋਗੇ ਤੱਕ, ਮੈਨੂੰ ਲੱਗਦਾ ਪੰਦਰਾਂ ਪਿੰਡਾਂ ਤੋਂ ਮੈਂ ਗਿਆ ਸੀ, ਘੱਟ ਤੋਂ ਘੱਟ ਸੌ ਪਿੰਡ ਹੋਣਾ ਜਿੱਥੇ ਫਸਲ ਤਬਾਹ ਹੈ। ਇਹਨੇ ਪੂਰੇ ਬਜਟ ਵਿੱਚ ਅਗਲੇ ਸਾਲ ਬਸ assistance to farmers for natural calamity, ਕੀ ਜੇ ਕੋਈ ਗੜੇ ਗੁੜੇ ਪੈਣਗੇ ਪੂਰੇ ਪੰਜਾਬ ਵਿੱਚ ਅਗਲੇ ਸਾਲ ਇੱਕ ਸੌ ਤੀਹ ਕਰੋੜ ਰੁਪਇਆ। ਸੌ ਕਰੋੜ ਤਾਂ ਬਾਦਲ ਸਾਹਿਬ ਨੇ ਚੋਣੀਆਂ ਨੂੰ ਦੇਤਾ ਸੀ ਜਦੋਂ ਨਰਮੇ ਦੀ ਫਸਲ ਨੁਕਸਾਨ ਹੋਇਆ ਸੀ, ਪੰਜ ਸੌ ਕਰੋੜ ਰੁਪਇਆ ਇੱਕ ਫਸਲ ਦਿੱਤਾ, ਜਿਹੜੇ ਪੂਰੇ ਸਾਲ ਵਾਸਤੇ ਇੱਕ ਸੌ ਤੀਹ ਕਰੋੜ ਰੁਪਇਆ। ਆ ਬਜਟ ਪੇਸ਼ ਕਰਨਾ।
ਤਬਾਹ ਕਰਤਾ ਸੂਬਾ। ਇਸ ਕਰਕੇ ਮੈਂ ਹੋਰ, ਅੱਛਾ ਇੱਕ ਹੋਰ ਗੱਲ ਹੈ, ਤੁਸੀਂ ਮੈਂ ਤੁਸੀਂ ਡਿਵੈਲਪਮੈਂਟ ਦੀ ਗੱਲ ਕਰਦੇ ਹੋ, ਪਿਛਲੇ ਬਜਟ ਵਿੱਚ ਦੋ ਲੱਖ ਕਰੋੜ ਵਿੱਚੋਂ ਉਦੋਂ ਪੌਣੇ ਦੋ ਲੱਖ ਸੀ, ਦਸ ਹਜ਼ਾਰ ਕਰੋੜ ਰੱਖਿਆ ਸੀ ਕੈਪੀਟਲ ਐਕਸਪੈਂਡੀਚਰ। ਕੈਪੀਟਲ ਐਕਸਪੈਂਡੀਚਰ ਦਾ ਮਤਲਬ ਹੈ ਡਿਵੈਲਪਮੈਂਟ। ਐਤਕੀਂ ਬਜਟ ਤਾਂ ਪੱਚੀ ਹਜ਼ਾਰ ਕਰੋੜ ਵੱਧ ਗਿਆ ਤੇ ਕੈਪੀਟਲ ਐਕਸਪੈਂਡੀਚਰ ਘਟ ਗਿਆ, ਹੁਣ ਸਾਢੇ ਸੱਤ ਹਜ਼ਾਰ ਕਰੋੜ ਕਰਤਾ। ਤੁਸੀਂ ਦੇਖੋ, ਜਿਸ ਸੂਬੇ ਦਾ ਮੁੱਖ ਮੰਤਰੀ ਕੈਪੀਟਲ ਐਕਸਪੈਂਡੀਚਰ ਹੀ ਘਟਾ ਦੇ ਤੇ ਰੱਖਿਆ ਕਿਹਦੇ ਵਾਸਤੇ ਹੈ? ਆਪਣੀ ਸ਼ਕਲ ਦਿਖਾਉਣ ਵਾਸਤੇ, ਮਸ਼ਹੂਰੀ ਕਰਨ ਵਾਸਤੇ ਸਾਰਾ ਪੈਸਾ। ਮੈਂ ਹੁਣ ਤਾਈਓ ਮੈਂ ਬੇਨਤੀ ਕਰਨ ਆਇਆ ਸਾਰੇ ਲੋਕਾਂ ਨੂੰ, ਪੰਜਾਬ ਬਚਾ ਲਓ। ਆ ਜਿਹੜੇ ਝਾੜੂ ਵਾਲੇ ਐ, ਇਕੱਲੇ ਪੰਜਾਬੀ ਐ ਜਿਹੜੇ ਇਹਨਾਂ ਦੇ ਕਾਬੂ ਆ ਗਏ। ਦੇਖੋ, ਹਿੰਦੁਸਤਾਨ 'ਚ ਇਹਨਾਂ ਨੇ ਆਹੀ ਝੂਠ ਪੂਰੇ ਦੇਸ਼ 'ਚ ਬੋਲਣ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਨਹੀਂ ਵਾੜਿਆ। ਹੁਣ ਤੇਰਾਂ ਜ਼ੀਰੋ ਕਹਿੰਦਾ, ਤੇਰਾਂ ਜ਼ੀਰੋ ਉਹ ਸਹੀ ਕਹਿ ਰਿਹਾ, ਜ਼ੀਰੋ ਇਹਨੂੰ ਮਿਲਣੀਆਂ, ਜਿਹੜੀਆਂ ਜ਼ੀਰੋ ਹੋਣੀਆਂ ਆਮ ਆਦਮੀ ਪਾਰਟੀ ਦੀ ਸੀਟਾਂ ਹੋਣੀਆਂ ਤੇਰਾਂ ਸੀਟਾਂ।
सर, कोई फीलर बीजेपी ने आपको दिया है, आपको लगता है कि ये राइट टाइम है कि बीजेपी के साथ अलायंस हो जानी चाहिए?
ਯਾਰ ਮੈਂ ਮੈਡਮ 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 ਮੈਂ ਬਜਟ ਦੀ ਗੱਲ ਕਰੀ ਜਾਂਦਾ ਤੁਹਾਨੂੰ, ਮੈਂ ਪੰਜਾਬ ਦੀ ਬਚਾਉਣ ਦੀ ਗੱਲ ਕਰੀ ਜਾਂਦਾ ਤੁਸੀਂ।
ਇਹ ਤਾਂ ਬਚਾ ਨਹੀਂ।
ਚਲੋ, thank you very much. Photo ਕੀ?
ਨਾ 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 ਜੀ, ਬਸ ਢੀਂਡਸਾ ਬੋਲਦੇ ਸਾਰੇ। ਦੂਜਾ ਫੜਨਾ ਪੈਣਾ ਜੀ ਤੁਹਾਨੂੰ, ਇਹ ਤਾਂ ਡੈਡ ਹੈ।
ਕੋਈ ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ, ਚਲੋ ਚੱਕ ਲਓ।
ਆਹ ਫੜ ਲਓ ਸੁਖਬੀਰ ਦਾ।
ਕੋਈ ਨਹੀਂ।
ਖੁਸ਼ ਰਹੋ।
ਅੱਜ ਵੈਸੇ ਪੰਜਾਬ ਦੀ ਵਜ਼ੀਰ ਪੋਜੀਸ਼ਨ ਤਾਂ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਆਪਣੀ ਪਾਰਟੀ ਨੂੰ ਬਚਾ ਲਓ ਔਰ ਨੌਜਵਾਨ ਨੂੰ ਕਿਸੇ ਕਈ ਵਾਰੀ ਕਿਸੇ ਵਾਸਤੇ ਤੁਰ ਜਾਂਦੇ, ਕਈ ਵਾਰੀ ਕਿਸੇ ਵਾਸਤੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਨੌਜਵਾਨ ਇਕੱਠੇ ਹੋ ਕੇ ਇਸ ਪਾਸੇ ਅਕਾਲੀ ਦਲ ਨੂੰ ਬਚਾਉਣ। ਔਰ ਇਹੀ ਹੈ ਕਿ ਹੁਣ ਇਹ ਨਾ ਸੋਚੋ ਵੀ ਅਸੀਂ ਨਵੇਂ ਪੁਰਾਣੇ ਬੰਦੇ ਬਚਾ ਲਾਂਗੇ।
ਰਾਣੇ ਦਾ ਖਿਆਲ ਰੱਖੋ ਕਹਿੰਦੇ।